ਫੈਡਰਲ ਇਲੈਕਸ਼ਨ ਸੋਮਵਾਰ 28 ਅਪ੍ਰੈਲ ਨੂੰ ਹੋ ਰਹੀ ਹੈ। ਤੁਸੀਂ ਜਲਦੀ ਵੋਟ ਕਰ ਸਕਦੇ ਹੋ। ਐਡਵਾਂਸ ਪੋਲਸ 28 ਤੋਂ 21 ਅਪ੍ਰੈਲ ਤੱਕ ਖੁੱਲੇ ਹੋਣਗੇ। ਜੇ ਤੁਸੀਂ ਪਸੰਦ ਕਰੋ ਤਾਂ ਤੁਸੀਂ ਮੰਗਲਵਾਰ 22 ਅਪ੍ਰੈਲ ਸ਼ਾਮ 6 ਵਜੇ ਤੋਂ ਪਹਿਲਾਂ ਕਿਸੇ ਵੀ ਇਲੈਕਸ਼ਨਸ ਕੈਨੇਡਾ ਦਫ਼ਤਰ ਵਿਖੇ ਵੋਟ ਪਾ ਸਕਦੇ ਹੋ ਜਾਂ ਤੁਸੀਂ ਡਾਕ ਦੁਆਰਾ ਵੋਟ ਪਾਉਣ ਲਈ ਅਰਜ਼ੀ ਦੇ ਸਕਦੇ ਹੋ। ਵੋਟ ਪਾਉਣ ਦੇ ਅਲੱਗ-ਅਲੱਗ ਤਰੀਕਿਆਂ ਬਾਰੇ ਆਪਣਾ ਵੋਟਰ ਜਾਣਕਾਰੀ ਕਾਰਡ ਦੇਖੋ ਜਾਂ elections.ca ਤੇ ਜਾਓ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਕ ਜਾਣਕਾਰੀ ਵਾਸਤੇ elections.ca ਤੇ ਜਾਓ ਜਾਂ 1-800-463-6868 ਤੇ ਕਾਲ ਕਰੋ।
ਤਾਂ ਇੱਕ NRI ਦੀ ਵਿਦੇਸ਼ ਦੇ ਵਿੱਚ ਮੌਤ ਹੋ ਜਾਂਦੀ ਹੈ। ਹਾਲੇ ਉਸ ਦੀ ਮ੍ਰਿਤਕ ਦੇਹ ਪੰਜਾਬ ਵੀ ਨਹੀਂ ਆਈ, ਪਰ ਉਸ ਨੂੰ ਲੈ ਕੇ, ਉਸ ਦੇ ਵਿਆਹ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਵਿਵਾਦ ਹੋ ਗਿਆ। ਇੱਕ ਤਾਂ ਉਸ ਲੜਕੇ ਦੇ ਪਰਿਵਾਰ ਦਾ ਤੇ ਇੱਕ ਅਜਿਹੀ ਕੁੜੀ ਦਾ ਜਿਹੜੀ ਦਾਅਵਾ ਕਰ ਰਹੀ ਹੈ ਕਿ ਉਹ NRI ਦੀ ਪਤਨੀ ਹੈ। ਮਾਮਲਾ ਗੁਰਦਾਸਪੁਰ ਦੇ ਬਟਾਲਾ ਤੋਂ ਸਾਹਮਣੇ ਹੈ, ਜਿੱਥੋਂ ਦਾ ਰਹਿਣ ਵਾਲਾ ਇੱਕ ਨੌਜਵਾਨ ਅਰੁਣ ਸ਼ੈਲੀ ਉਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਹੜਾ ਕਿ 12 ਸਾਲ ਤੋਂ ਇਟਲੀ ਦੇ ਵਿੱਚ ਰਹਿ ਰਿਹਾ ਹੈ। ਤਾਂ ਦੂਜੇ ਪਾਸੇ ਹੁਣ ਜੋ ਖਬਰ ਸਾਹਮਣੇ ਆਈ ਕਿ ਅਪ੍ਰੈਲ ਦੇ ਵਿੱਚ ਉਸ ਦੀ ਵਿਦੇਸ਼ ਦੇ ਵਿੱਚ ਹੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਹਜੇ ਉਸ ਦੀ ਮ੍ਰਿਤਕ ਦੇਹ ਬਟਾਲੇ ਵੀ ਨਹੀਂ ਪਹੁੰਚੀ ਸੀ ਤਾਂ ਇੱਕ ਕੁੜੀ ਦੇ ਵੱਲੋਂ, ਜਿਹੜੀ ਕਿ ਆਪਣੇ ਆਪ ਨੂੰ ਨੇਹਾ ਦੱਸਦੀ ਹੈ ਕਿ ਮੇਰਾ ਨਾਂ ਨੇਹਾ ਹੈ, ਉਸ ਦੇ ਵੱਲੋਂ ਹੱਥਾਂ ਦੇ ਵਿੱਚ ਲਾਲ ਚੂੜਾ ਪਾ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਕਿ ਜਦੋਂ ਹੀ ਅਰੁਣ ਸ਼ੈਲੀ ਦੀ ਮ੍ਰਿਤਕ ਦੇਹ ਬਟਾਲੇ ਆਵੇ ਤਾਂ ਉਸ ਨੂੰ ਸੂਚਿਤ ਕੀਤਾ ਜਾਵੇ। ਉਸਨੇ ਦਾਅਵਾ ਕੀਤਾ ਹੈ ਕਿ ਅਰੁਣ ਸ਼ੈਲੀ 2024 ਦੇ ਵਿੱਚ india ਆਇਆ ਸੀ, ਉਸ ਦਾ ਰੋਕਾ ਵੀ ਹੋਇਆ ਸੀਗਾ। ਹਾਲਾਂਕਿ ਉਸ ਦਾ ਪਰਿਵਾਰ ਵਿਆਹ ਤੋਂ ਨਹੀਂ ਸੀ ਮੰਨ ਰਿਹਾ ਅਰੁਣ ਸ਼ੈਲੀ ਦਾ। ਉਸ ਤੋਂ ਬਾਅਦ ਰੋਕਾ ਹੋਇਆ ਸੀ ਤੇ ਮੇਰੇ ਨਾਲ ਗੱਲਬਾਤ ਵੀ ਜਿਹੜੀ ਹੈ ਹੋਈ ਸੀ। ਤਾਂ ਉਸਨੇ ਪ੍ਰੈਸ ਕਾਨਫਰੰਸ ਕੀਤਾ, ਉਸਨੇ ਪਤਨੀ ਹੋਣ ਦੇ ਸਬੂਤ ਵੀ ਜਿਹੜੇ ਨੇ ਉਹ ਪੇਸ਼ ਕੀਤੇ ਨੇ। ਉਹ ਕਹਿੰਦੀ, ਉਸਨੇ ਕਿਹਾ ਕਿ 2024 ਦੇ ਵਿੱਚ ਜਦੋਂ ਇਟਲੀ ਤੋਂ ਵਾਪਸ ਬਟਾਲਾ ਸੀ ਤੇ ਉਸਦਾ ਰੋਕਾ ਉਸ ਨਾਲ ਹੋਇਆ ਸੀ। ਉਸਦੇ ਪਿਤਾ ਦੀ ਦੁਕਾਨ ਤੇ ਆ ਕੇ ਜਿਹੜਾ ਹੈਗਾ ਰੋਕਾ ਕੀਤਾ ਗਿਆ ਸੀ। ਜਦੋਂ 2024 ਦੇ ਵਿੱਚ ਨਵੰਬਰ ਵਿੱਚ ਅਰੁਣ ਇਟਲੀ ਤੋਂ ਵਾਪਸ ਆਇਆ ਤਾਂ ਪਹਿਲਾਂ ਉਸਨੇ ਫੋਨ ਤੇ ਸਾਡੇ ਨਾਲ ਗੱਲਬਾਤ ਕੀਤੀ ਸੀ। ਪਹਿਲਾਂ ਵਿਆਹ ਦੇ ਲਈ ਉਹ ਨਹੀਂ ਮੰਨ ਰਿਹਾ ਸੀ, ਪਰ ਜਦ india ਆਉਣਾ ਤਾਂ ਉਸ ਤੋਂ ਬਾਅਦ ਮੰਦਿਰ ਦੇ ਵਿੱਚ ਜਿਹੜਾ ਉਹ ਵਿਆਹ ਹੋਇਆ ਸੀ। ਇਹ ਨੇਹਾ ਨਾਮਕ ਇੱਕ ਔਰਤ ਦੇ ਵੱਲੋਂ ਦਾਅਵਾ ਕੀਤਾ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਮੇਰਾ ਵਿਆਹ ਮੰਦਿਰ ਦੇ ਵਿੱਚ ਅਰੁਣ ਸ਼ੈਲੀ ਦੇ ਨਾਲ ਹੋਇਆ, ਜਿਸ ਦੀ ਹੁਣ ਵਿਦੇਸ਼ ਦੇ ਵਿੱਚ ਮੌਤ ਹੋ ਗਈ ਹੈ ਤੇ ਜਦੋਂ ਮ੍ਰਿਤਕ ਦੇਹ ਬਟਾਲੇ ਆਵੇ ਤਾਂ ਮੈਨੂੰ ਸੂਚਿਤ ਕੀਤਾ ਜਾਵੇ। ਉਧਰ ਦੂਜੇ ਪਾਸੇ ਅਰੁਣ ਸ਼ੈਲੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਕਿ ਅਰੁਣ ਦਾ ਕੋਈ india ਦੇ ਵਿੱਚ ਵਿਆਹ ਵੀ ਹੋਇਆ ਜਾਂ ਨਹੀਂ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ 2025 ਤੱਕ 12 ਸਾਲਾਂ ਤੋਂ ਇਟਲੀ ਦੇ ਵਿੱਚ ਰਹਿ ਰਿਹਾ ਅਰੁਣ, ਉਹ ਇੱਕ ਵਾਰ ਵੀ ਭਾਰਤ ਨਹੀਂ ਆਇਆ। ਤਾਂ ਦੋਵਾਂ ਪਰਿਵਾਰਾਂ ਦੇ ਵਿੱਚ ਇਹ ਵਿਵਾਦ ਚੱਲ ਰਿਹਾ। ਉਧਰ ਨੇਹਾ ਦਾ ਕਹਿਣਾ ਹੈ, ਨੇਹਾ ਨਾਮ ਕੌਰ ਤੋਂ ਉਸਨੇ ਸਬੂਤ ਵੀ ਪੇਸ਼ ਕੀਤੇ। ਉਸਨੇ ਪ੍ਰੈਸ ਦੇ ਸਾਹਮਣੇ ਕਿਹਾ ਕਿ ਮੇਰਾ ਉਸ ਨਾਲ ਵਿਆਹ ਹੋਇਆ ਅਰੁਣ ਸ਼ੈਲੀ ਦਾ, ਪਰ ਦੂਜੇ ਪਾਸੇ ਉਸਦੇ ਪਰਿਵਾਰ ਦਾ ਕਹਿਣਾ ਹੈ ਅਰੁਣ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਨੂੰ ਅਜੇ ਵਿਆਹ ਬਾਰੇ ਕੁਝ ਨਹੀਂ ਪਤਾ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਪਰ ਗੱਲ ਇਹ ਹੈ ਕਿ ਹਜੇ ਤੱਕ ਉਸ ਦੀ ਮ੍ਰਿਤਕ ਦੇਹ ਵਾਪਸ ਨਹੀਂ ਆਈ, ਬਟਾਲੇ ਨਹੀਂ ਪਹੁੰਚੀ, ਪਰ ਉਸ ਤੋਂ ਪਹਿਲਾਂ ਅਜਿਹਾ ਕੁਝ ਹੋਣਾ ਤਾਂ ਬੜੇ ਵੱਡੇ ਸਵਾਲ ਖੜੇ ਨੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ।
ਮੇਰਾ ਨਾਮ ਨੇਹਾ ਵਾ। ਮੈਂ ਪਤਨੀ ਵਰੁਣ ਸ਼ੈਲੀ, ਜਿਨ੍ਹਾਂ ਦੀ ਡੈਥ ਇਟਲੀ ਵਿੱਚ ਐਗਰੀਕਲਚਰ ਦਾ ਕੰਮ ਕਰਦਿਆਂ ਕਿਸੇ ਮਸ਼ੀਨ ਵਿੱਚ ਆਉਣ ਦੇ ਦੌਰਾਨ ਹੋਈ ਆ। ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਉਹ ਮੈਰਿਡ ਸੀ ਮੇਰੇ ਨਾਲ। ਉਹਨਾਂ ਦਾ ਵਿਆਹ 27 ਨਵੰਬਰ ਨੂੰ 2024 ਨੂੰ ਮੇਰੇ ਨਾਲ ਹੋਇਆ ਸੀ। ਗਊਸ਼ਾਲਾ ਦੇ ਸਾਹਮਣੇ ਜਿਹੜਾ ਮੰਦਿਰ ਵਾ, ਨਵਗ੍ਰਹਿ ਮੰਦਿਰ, ਉੱਥੇ ਹੋਇਆ ਸੀ। ਉਹਦਾ ਪ੍ਰੂਫ ਜਿਹੜੇ ਮੈਂ ਮੀਡੀਆ ਸਾਹਮਣੇ ਸਾਰੇ ਰੱਖੇ ਹੋਏ ਨੇ। ਮੇਰੀ ਮੰਗ ਇਹ ਆ ਕਿ ਜਦੋਂ ਉਹਨਾਂ ਦੀ ਡੈੱਡ ਬੋਡੀ ਆਉਂਦੀ ਆ, ਮੈਨੂੰ ਉਹਨਾਂ ਦੇ ਸੰਸਕਾਰ ਦੀਆਂ ਰਸਮਾਂ ਵਿੱਚ ਜੋ ਸਾਡੇ ਪਰਿਵਾਰ ਵੱਲੋਂ ਬਣਦੀਆਂ ਵਾ, ਉਹਨਾਂ ਵਿੱਚ ਰਸਮਾਂ ਵਿੱਚ ਸ਼ਾਮਲ ਹੋਣ ਦਾ ਜਿਹੜਾ ਉਹ ਸੂਚਨਾ, ਇੱਕ ਤਾਂ ਡੈੱਡ ਬੋਡੀ ਦੀ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਂਦੀ ਆ, ਅਤੇ ਦੂਸਰਾ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਡੇ ਨਾਲ ਕਿਸੇ ਤਰੀਕੇ ਦੀ ਕੋਈ ਬਦਤਮੀਜ਼ੀ ਨਾ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਵੀ ਇਹੋ ਇਸ ਚੀਜ਼ ਦੀ ਮੰਗ ਕਰਦੀ ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਜਿਹੜੀ ਉਹ ਸਾਡੀ ਮੈਰਿਜ ਦੇ ਬਰਖਲਾਫ ਸੀ। ਮੈਂ ਸਾਰੇ ਪ੍ਰੂਫ ਜਿਹੜੇ ਆ ਉਹ ਮੀਡੀਆ ਸਾਹਮਣੇ ਰੱਖੇ ਆ। ਮੇਰੀ ਵੀਡੀਓ, ਲਾਵਾਂ ਦੀਆਂ, ਵਿਆਹ ਦੀਆਂ ਫੋਟੋਆਂ, ਸਰਟੀਫਿਕੇਟ, ਮੇਰਾ ਸਾਰਾ ਕੁਛ ਜਿਹੜਾ ਉਹ ਮੀਡੀਆ ਦੇ ਸਾਹਮਣੇ ਆ। ਅਤੇ ਇਹੀ ਚੀਜ਼ ਜਿਹੜੀ ਆ ਮੈਨੂੰ ਕਿਸੇ ਨੇ ਸੈਂਡ ਕੀਤੀ ਸੀ ਇਹ ਵੀਡੀਓ ਕਿ ਉਹਨਾਂ ਨੇ ਤੁਹਾਡਾ ਨਾਮ ਨਹੀਂ ਕਿਤੇ ਲਿਆ, ਪਰ ਇਹ ਗੱਲ ਗਲਤ ਹੈਗੀ ਹੈ, ਕਿਉਂਕਿ 3.5 ਮਹੀਨੇ ਉਹ ਸਾਡੇ ਘਰ ਜਵਾਈ ਬਣ ਕੇ ਰਹੇ ਆ, ਸਾਡੇ ਘਰੇ ਰਹੇ ਆ। ਸਾਡੇ ਆਂਢ ਗੁਆਂਢ, ਸਾਡੇ ਗਲੀ ਗੁਆਂਢ, ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ, ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ੍ਹ ਕੇ ਦਿੱਤਾ ਸੀ, ਉੱਥੇ ਕੰਮ ਵੀ ਕਰਦੇ ਰਹੇ ਆ। ਸਾਰਾ ਕੁਛ ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਪਰ ਇਹ ਹੈ ਕਿ ਹੁਣ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੀ ਰੀਜ਼ਨ ਆ, ਮੈਨੂੰ ਨਹੀਂ ਪਤਾ ਕੋਈ ਕਿਉਂ ਨਹੀਂ ਸਾਹਮਣੇ ਆਉਂਦਾ। ਪਰ ਸੱਚਾਈ ਇਹ ਆ ਕਿ ਬਟਾਲਾ ਕੋਈ ਵੱਡਾ ਸ਼ਹਿਰ ਨਹੀਂ ਆ, ਸਾਰਿਆਂ ਨੂੰ ਸਾਰਾ ਕੁਛ ਪਤਾ ਵਾ। ਅਸੀਂ ਇੱਥੇ ਹੀ ਰਹਿੰਦੇ ਰਹੇ ਹਾਂ, ਮੈਰਿਜ ਦੇ ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਹਾਂ। ਜਿੱਥੇ ਮੇਰੀ ਸ਼ੋਪ ਆ, ਉੱਥੇ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ, ਕਿਉਂਕਿ ਅਸੀਂ ਘਰ 'ਤੇ ਰਹੇ ਨਹੀਂ ਰਹੇ ਅਤੇ ਆਪਣੀ ਸ਼ੋਪ 'ਤੇ ਹੀ। ਚਾਹੁੰਦੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤਾਂ ਉਹਨਾਂ ਦੀ ਡੈੱਡ ਬੋਡੀ ਆਉਣ ਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ, ਅਤੇ ਦੂਸਰਾ ਜਦੋਂ ਉਹਨਾਂ ਦੀਆਂ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬਣਦੀਆਂ ਰਸਮਾਂ ਵਾ, ਉਹ ਅਸੀਂ ਕਰਨੀਆਂ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ, ਅਤੇ ਜੇ ਇਹ ਵਾਲਾ ਕੰਮ ਹੋਇਆ ਵਾ ਤਾਂ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬਣਦੀਆਂ ਉਹ ਅਸੀਂ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਅਤੇ ਇਹ ਇਸ ਚੀਜ਼ ਦਾ ਕਿ ਇੱਕ ਇਹ, ਦੂਸਰਾ ਇਹ ਕਿ ਇਹ 'ਤੇ ਮੇਰੇ 'ਤੇ ਕੁਛ ਐਲੀਗੇਸ਼ਨ ਵੀ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ। ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ, ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ, ਉਹ ਇਟਲੀ ਜਾ ਕੇ ਹੋਇਆ ਵਾ। ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ? ਮੇਰੀ ਅਰੇਂਜ ਮੈਰਿਜ ਹੀ, ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ। ਅਸੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ, ਕਿਉਂਕਿ ਇਹ ਮੰਦਿਰ ਵਿੱਚ ਇਹਨਾਂ ਦਾ ਜਿਹੜਾ ਉਹ ਹੈਗਾ ਪੰਡਿਤ ਜੀ ਨੇ ਰਿਸ਼ਤਾ ਕਰਵਾਇਆ ਸੀ। ਮੰਦਿਰ ਵਿੱਚ ਬੈਠਿਆਂ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਅਤੇ ਡੈਡੀ ਨੇ ਕਿਹਾ ਸੀ ਕਿ ਪੁੱਤ, ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਸ਼ੋਪ 'ਤੇ ਆ ਜਾਓ, ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੋਪ 'ਤੇ ਹੀ ਬੈਠਦੀ ਆ।
ਇਸ ਕਰਕੇ ਤੁਸੀਂ ਆ ਜਿਓ, ਜੇ ਤੁਹਾਨੂੰ ਪਸੰਦ ਹੋਵੇ ਤਾਂ ਠੀਕ ਆ, ਨਹੀਂ ਤਾਂ ਕੋਈ ਗੱਲ ਨਹੀਂ। ਤੇ ਵਗੈਰਾ ਵਾਰੀ ਇੱਕ ਜਦੋਂ ਪਹਿਲੀ ਵਾਰੀ ਆਏ ਆ, ਉਦੋਂ ਮੇਰੇ ਹਸਬੈਂਡ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਵੱਡੀ ਭਰਜਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਡੇ ਆ, ਉਹ ਨੇ ਉਹਨਾਂ ਦੀ ਇੱਕ ਨੂੰਹ ਸੀ। ਜਦੋਂ ਪਹਿਲੀ ਵਾਰੀ ਆਏ ਆ, ਉਹਨਾਂ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ। ਫਿਰ ਇਹ ਚਲੇ ਗਏ ਆ, ਉੱਦਣ ਮੇਰਾ ਰੋਕਾ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ, ਜਿਹੜੇ ਭਰਾ ਭਰਜਾਈ ਆ, ਜਿਹੜੇ ਉੱਥੇ ਧਿਆਨਪੁਰ ਰਹਿੰਦੇ ਆ, ਧਿਆਨਪੁਰ ਰਹਿੰਦੇ। ਇੱਕ ਇਹਨਾਂ ਦੀ ਭਾਬੀ ਮਨੀਸ਼ਾ ਵਾ, ਇਹ ਉਸ ਤੋਂ ਬਾਅਦ ਆਏ ਆ ਸਾਡੀ ਸ਼ੋਪ 'ਤੇ ਅਤੇ ਇਹਨਾਂ ਨੇ ਕਿਹਾ ਕਿ ਅਸੀਂ ਡਿਸਾਈਡ ਕੀਤਾ ਵਾ ਕਿ ਇਹ ਰਿਸ਼ਤਾ ਜਿਹੜਾ ਹੋਣਾ ਚਾਹੀਦਾ ਵਾ। ਅਤੇ ਡੈਡੀ ਨੇ ਕਿਹਾ ਠੀਕ ਹੈ, ਚਲੋ ਤੁਸੀਂ ਜੇ ਕਰਨਾ ਹੀ ਆ ਤਾਂ ਤੁਸੀਂ ਆ ਜਿਓ, ਪਰ ਆਉਣਾ ਸ਼ੋਪ 'ਤੇ ਹੀ ਆ ਅਤੇ ਤੁਸੀਂ ਇੱਥੇ ਹੀ ਅਸੀਂ ਰੋਕਾ ਰਕਾਈ ਮਾੜੀ ਮੋਟੀ ਕਰਨੀ ਆ, ਕਿਉਂਕਿ ਮੁੰਡੇ ਨੇ 13 ਤਰੀਕ ਨੂੰ ਵਾਪਸ ਚੱਲ ਜਾਣਾ ਸੀ। ਇਸ ਕਰਕੇ ਜ਼ਿਆਦਾ ਵੱਡਾ ਅਸੀਂ ਕੋਈ ਫੰਕਸ਼ਨ ਕਰ ਨਹੀਂ ਸੀ ਸਕਦੇ ਅਤੇ ਅਸੀਂ ਇੱਕੋ ਦਿਨ ਵਿੱਚ ਬਸ ਉੱਥੇ ਵੀ ਬਸ ਰੋਕਾ ਹੀ ਲਾਉਣਾ ਵਾ, ਹੋਰ ਅਸੀਂ ਕੁਛ ਕਰਨਾ ਨਹੀਂ ਹੈਗਾ। ਉਹ ਜਿੱਦਣ ਰੋਕੇ ਵਾਲੇ ਦਿਨ ਆਏ ਆ, ਉੱਦਣ ਇਹਨਾਂ ਦੇ ਵੱਡਾ ਭਰਾ ਮਨੀਸ਼ਾ ਜਿਹੜੇ ਹੈਗੇ ਆ ਉਹ ਧਿਆਨਪੁਰ ਵਾਲੇ ਭਾਜੀ, ਲਵਲੀ ਭਾਜੀ, ਰਜੀਵ ਉਹਨਾਂ ਦਾ ਨਾਮ ਆ, ਲਵਲੀ ਭਾਜੀ ਆਏ ਸੀ ਅਤੇ ਮਨੀਸ਼ਾ ਭਾਬੀ ਆਈ ਸੀ। ਮਨੀਸ਼ਾ ਭਾਬੀ ਦੀ ਬੇਟੀ ਆ ਭਾਰਤੀ, ਉਹ ਆਏ ਸੀ, ਮਮਤਾ ਭਾਬੀ ਆਏ ਸੀ ਅਤੇ ਨਾਲ ਇਹਨਾਂ ਦੇ ਫਾਦਰ ਸਾਹਿਬ ਸੀ। ਉੱਦਣ ਜਿਹੜੇ ਇਹ ਰੋਕਾ ਸਾਨੂੰ ਲਾ ਕੇ ਗਏ ਆ। ਉਸ ਤੋਂ ਬਾਅਦ 12 ਨਵੰਬਰ ਨੂੰ ਉਹ ਵਾਪਸ ਆਏ ਆ ਜਦੋਂ ਇਹ ਵਿਆਹ ਕਰਾਉਣ ਵਾਸਤੇ, ਕਿਉਂਕਿ ਜਦੋਂ ਉਹ ਵਿਆਹ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਜੋ ਮੈਂ ਸਿਰਫ ਹੁਣ ਵਿਆਹ ਕਰਾਉਣ ਆਉਣਾ ਵਾ ਅਤੇ ਜੇ ਤੁਸੀਂ ਵਿਆਹ ਕਰੋਗੇ ਮੇਰੇ ਨਾਲ ਤਾਂ ਮੈਂ ਤਾਂ ਹੀ india ਆਉਣਾ ਵਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰਾ ਰੋਕਾ ਹੋਇਆ ਹੋਇਆ ਵਾ ਅਤੇ ਤੁਸੀਂ ਇਹ ਗੱਲ ਬਾਰ-ਬਾਰ ਕਿਉਂ ਪੁੱਛਦੇ ਹੋ, ਜਦੋਂ ਰੋਕਾ ਹੋਇਆ ਫਿਰ ਵਿਆਹ ਵਿੱਚ ਕੀ ਦਿੱਕਤ ਆਉਣੀ ਆ। ਉਹ ਕਹਿੰਦੇ ਕਿ ਮੈਨੂੰ ਕੁਛ ਠੀਕ ਨਹੀਂ ਲੱਗਦਾ ਕਿ ਘਰ ਦੇ ਜਿਹੜੇ ਉਹ ਸਹਿਮਤ ਨਹੀਂ ਆ। ਇਸ ਨਵੰਬਰ 12 ਨੂੰ ਉਹ ਜਦੋਂ ਆਏ ਆ, ਉਹ ਵੀ ਮੈਂ ਫੋਟੋ ਜਿਹੜੀ ਉਹ ਮੀਡੀਆ ਸਾਹਮਣੇ ਰੱਖੀ ਆ ਜੋ ਸਾਨੂੰ ਮਿਲ ਕੇ ਗਏ ਆ। ਉਸ ਤੋਂ ਬਾਅਦ 25 ਨਵੰਬਰ ਨੂੰ ਇਹਨਾਂ ਦੀ ਫੈਮਿਲੀ ਦੇ ਸਾਰੇ ਗਰੁੱਪ ਜਿਹੜੇ ਵੱਡੇ ਭਰਾ ਭਰਜਾਈਆਂ ਇਹਨਾਂ ਦੇ, ਉਹ ਸਾਰੇ ਆਏ ਆ। ਉਹ ਸਾਡੀ ਸ਼ੋਪ 'ਤੇ ਬੋਲ ਕੇ ਗਏ ਆ ਕਿ ਅਸੀਂ ਇਹ ਰਿਸ਼ਤਾ ਨਹੀਂ ਕਰਨਾ, ਜੇ ਤੁਸੀਂ ਕਰਨਾ ਤਾਂ ਆਪਣੀ ਜ਼ਿੰਮੇਵਾਰੀ 'ਤੇ ਮੁੰਡੇ ਨੂੰ ਘਰ ਜਵਾਈ ਰੱਖੋ, ਅਸੀਂ ਘਰ 'ਚ ਨਹੀਂ ਰੱਖਣਾ। ਉਸ ਤੋਂ ਬਾਅਦ 26 ਤਰੀਕ ਨੂੰ ਮੁੰਡੇ ਦਾ ਫੋਨ ਆਉਂਦਾ ਵਾ ਮੇਰੇ ਡੈਡੀ ਨੂੰ ਕਿ ਮੇਰੀ ਫੈਮਿਲੀ ਨੇ ਮੇਰੇ ਅੱਗੇ ਇਹ ਗੱਲ ਰੱਖੀ ਆ ਕਿ ਜੇ ਮੈਂ ਵਿਆਹ ਕਰਾਉਣਾ ਵਾ ਤਾਂ ਘਰੋਂ ਨਿਕਲਾਂ, ਘਰ 'ਚੋਂ ਹਿੱਸਾ ਨਹੀਂ ਮਿਲਣਾ ਅਤੇ ਘਰ ਜਵਾਈ ਬਣ ਕੇ ਅਗਲਿਆਂ ਦੇ ਘਰ ਰਹੋ, ਅਤੇ ਜੇ ਮੈਂ ਆਉਂਦਾ ਵਾ ਤਾਂ ਤੁਸੀਂ ਆਪਣੀ ਬੇਟੀ ਦਾ ਵਿਆਹ ਮੇਰੇ ਨਾਲ ਕਰ ਦੋਗੇ। ਅਤੇ ਮੇਰੇ ਪਾਪਾ ਨੇ ਇਹ ਗੱਲ ਕਹੀ ਕਿ ਪੁੱਤ, ਜੇ ਮੈਨੂੰ ਪ੍ਰੋਪਰਟੀ ਦਾ ਲਾਲਚ ਹੁੰਦਾ ਤਾਂ ਜਦੋਂ ਮੈਂ ਤੈਨੂੰ ਮੰਦਰ 'ਚ ਵੇਖਿਆ ਸੀ, ਮੈਂ ਇਹੋ ਗੱਲ ਕਹਿਣੀ ਸੀ ਕਿ ਤੇਰਾ ਘਰ ਘਾਟ ਵੇਖ ਕੇ ਅਤੇ ਫਿਰ ਤੇਰੇ ਨਾਲ ਗੱਲ ਕਰਾਂਗੀ ਅੱਗੋਂ ਰਿਸ਼ਤੇ ਦੀ, ਪਰ ਮੈਂ ਤਾਂ ਪੁੱਤ ਤੈਨੂੰ ਹੀ ਵੇਖਿਆ ਸੀ ਅਤੇ ਮੈਂ ਤੇਰੇ ਨਾਲ ਧੀ ਮੰਗਣੀ ਆ, ਵਿਆਹੁਣੀ ਵੀ ਤੇਰੇ ਨਾਲ ਵਾ, ਮੈਨੂੰ ਪ੍ਰੋਪਰਟੀ ਦਾ ਕੋਈ ਲਾਲਚ ਨਹੀਂ ਆ ਅਤੇ ਤੇਰੇ ਨਾਲ ਜੇ ਕੋਈ ਵਧੀਕੀ ਹੁੰਦੀ ਆ ਤਾਂ ਤੂੰ ਆ ਜਾ, ਮੈਂ ਵਿਆਹ ਕਰ ਦਾਂਗਾ। 26 ਤਰੀਕ ਨੂੰ ਇਹ ਸ਼ਾਮ ਨੂੰ ਸਾਡੇ ਘਰ ਆਏ ਆ। 27 ਤਰੀਕ ਨੂੰ ਕਿਉਂਕਿ ਸਾਡਾ ਕੋਈ ਪੈਲਸ ਦਾ ਕੋਈ ਅਰੇਂਜ ਨਹੀਂ ਹੋ ਸਕਿਆ ਸੀ ਐਡੀ ਛੇਤੀ ਅਤੇ ਨਾ ਹੀ ਕੋਈ ਕਾਰਡ ਵਗੈਰਾ ਛਪਿਆ ਸੀ ਵਿਆਹ ਦਾ, ਇਸ ਕਰਕੇ ਵਿਆਹ ਜਿਹੜਾ ਸੀ ਮੰਦਰ ਵਿੱਚ ਇੱਕਦਮ ਵਿੱਚ ਕੀਤਾ ਸੀ, ਇੱਕਦਮ ਵਿੱਚ ਵਿਆਹ ਕੀਤਾ ਸੀ। ਉਹਦੇ ਵਿੱਚ ਉਹਦੇ ਸਾਰੇ ਸਬੂਤ ਮੈਂ ਮੀਡੀਆ ਅੱਗੇ ਰੱਖੇ ਆ, ਲਾਵਾਂ ਦੀਆਂ ਵੀਡੀਓ, ਫੋਟੋਆਂ, ਸਰਟੀਫਿਕੇਟ, ਸਾਰਾ ਕੁਝ ਜੋ ਆ ਉਹ ਮੈਂ ਮੀਡੀਆ ਨੂੰ ਦਿੱਤਾ ਵਾ। ਹੁਣ ਮੇਰੀ ਮੰਗ ਇਹ ਆ, ਕਿਉਂਕਿ ਉਹਨਾਂ ਦਾ ਜਿਹੜਾ ਇੰਟਰਵਿਊ ਆਇਆ ਉਹਨਾਂ ਵਿੱਚ ਉਹਨਾਂ ਨੇ ਮੇਰਾ ਉਹਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ। ਮੈਂ ਮੀਡੀਆ ਨੂੰ ਦੱਸਣਾ ਚਾਹੁੰਦੀ ਕਿ ਉਹ ਮੈਰਿਡ ਸੀ, 3.5 ਮਹੀਨੇ ਉਹ ਸਾਡੇ ਘਰੇ ਰਹੇ ਆ ਅਤੇ ਉਹਨਾਂ ਦੀ ਲਾਸਟ ਦੀ ਜਦੋਂ ਉਹਨਾਂ ਦੀ ਬੋਡੀ ਆਉਣੀ ਆ, ਉਹਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ।
ਇਹਨਾਂ ਦੇ ਪਰਿਵਾਰ ਵੱਲੋਂ ਸਾਨੂੰ ਕੁਛ ਵੀ ਨਹੀਂ ਦੱਸਿਆ ਗਿਆ। ਬਹੁਤ ਵਾਰੀ ਹੋਈ ਆ, ਮੇਰੇ ਕੋਲ ਸਾਰੇ ਸਬੂਤ ਵੀ ਹੈਗੇ ਆ, ਉਹ ਗੱਲ ਇਹਦੇ ਵੀ ਮੇਰੇ ਕੋਲ ਹੈਗੇ ਆ, ਮੈਂ ਦੱਸ ਵਿਖਾ ਦਿੰਦੀ ਹਾਂ। ਅਸੀਂ ਅੱਜ ਵੀ ਗਏ ਸੀ, ਪਰ ਉੱਥੇ ਸਾਨੂੰ ਇਹ ਕਿਹਾ ਗਿਆ ਕਿ ਐਸਐਸਪੀ ਸਾਹਿਬ, ਐਸਐਸਪੀ ਦੇ ਦਫ਼ਤਰ ਦੀ ਉਹ ਉੱਥੇ ਬੈਠੇ ਨਹੀਂ ਹੈਗੇ। ਉੱਥੇ ਤੁਹਾਨੂੰ ਐਪਲੀਕੇਸ਼ਨ ਵੀ ਮੈਂ ਲਿਖੀ ਹੋਈ ਆ, ਇਹ ਮੇਰੀ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ। ਮੈਂ ਇਹੋ ਮੰਗ ਕੀਤੀ ਆ ਕਿਉਂਕਿ ਇਹਨਾਂ ਦੀ ਫੈਮਿਲੀ ਵਿਆਹ ਲਈ ਰਜਾਮੰਦ ਨਹੀਂ ਸੀ ਹੈਗੀ, ਅਤੇ ਹੁਣ ਉਹਨਾਂ ਦੀ ਜਦੋਂ ਬੋਡੀ ਆਉਂਦੀ ਆ, ਉਹਦੀ ਮੈਨੂੰ ਦੱਸਿਆ ਜਾਵੇ, ਸੂਚਨਾ ਦਿੱਤੀ ਜਾਵੇ ਅਤੇ ਬੋਡੀ ਦੇ ਉਹ ਰਸਮਾਂ ਦੇ ਦੌਰਾਨ ਜਿਹੜੀ ਆ ਮੇਰੇ ਫੈਮਿਲੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
ਮੇਰਾ ਨਾਮ ਸਿੰਮੀ ਹੈ, ਮੈਂ ਉਹਦੀ ਵੱਡੀ ਭਾਬੀ ਹਾਂ। ਭਾਈ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਬਲਕਿ ਅਸੀਂ ਅਖਬਾਰਾਂ ਦੇ ਵਿੱਚ ਵੇਖਦੇ ਪਏ ਹਾਂ ਕਿ ਕੋਈ ਪਰਸਨ ਐਸਾ ਉੱਠਿਆ ਆ ਕਿ ਜਿਹੜਾ ਕਹਿੰਦਾ ਕਿ ਮੇਰਾ ਉਸ ਘਰ ਨਾਲ ਸੰਬੰਧ ਆ। ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਅਸੀਂ ਉਹ ਚੀਜ਼ਾਂ ਨੂੰ ਪੜ੍ਹ ਕੇ ਹੀ ਉਹਨਾਂ ਨੂੰ ਇਸ ਕਰਕੇ ਇਹੀ ਜਵਾਬ ਦੇ ਰਹੇ ਹਾਂ ਕਿ ਜਿਸ ਚੀਜ਼ ਦੀ ਸਾਨੂੰ ਨੌਲੇਜ ਹੀ ਹੈ ਨਹੀਂ, ਉਹ ਸਾਨੂੰ ਹੁਣ ਅਖਬਾਰਾਂ ਥਰੂ ਪਤਾ ਲੱਗੂਗਾ ਤਾਂ ਅਸੀਂ ਤਾਂ ਕਵਾਂਗੇ ਕਿ ਸਾਡੀ ਨੌਲੇਜ 'ਚ ਇਹ ਚੀਜ਼ਾਂ ਹੋਈਆਂ ਦੀਆਂ ਨਹੀਂ। ਸਾਨੂੰ ਉਸ ਚੀਜ਼ ਦਾ ਜਵਾਬ ਦੇਣਾ ਪਊਗਾ। ਅਸੀਂ ਬਸ ਉਹ ਜਵਾਬ ਦਿੰਦੇ ਪਏ ਹਾਂ। ਸਾਡਾ ਤਾਂ ਕਿਸੇ ਦਾ ਸੰਬੰਧ ਤਾਂ ਤਾਂ ਹੁੰਦਾ ਨਾ ਕਿ ਕੋਈ ਚਾਰ ਰਿਸ਼ਤੇਦਾਰ ਸਾਡੇ ਪਰਿਵਾਰ ਦੇ ਬੈਠੇ ਆ, ਚਾਰ ਉਹਨਾਂ ਦੇ ਪਰਿਵਾਰ ਦੇ ਬੈਠੇ। ਦੇਖੋ, ਜਦੋਂ ਕਿਸੇ ਦਾ ਵਿਆਹ ਹੁੰਦਾ, ਸਿਰਫ ਮੁੰਡੇ ਕੁੜੀ ਦਾ ਵਿਆਹ ਤਾਂ ਨਹੀਂ ਹੁੰਦਾ, ਪਰਿਵਾਰਾਂ ਦੇ ਰਿਸ਼ਤੇ ਹੁੰਦੇ ਨੇ ਇਹ। ਅਤੇ ਜਦੋਂ ਸਾਨੂੰ ਮੁੰਡੇ ਨੇ ਜਾਣਕਾਰੀ ਨਹੀਂ ਦਿੱਤੀ ਕਿ ਹਾਂ ਵੀ ਮੈਂ ਫਲਾਂ ਥਾਂ 'ਤੇ ਵਿਆਹ ਕਰਾਉਣ ਲੱਗਾ ਵਾਂ। ਠੀਕ ਹੈ, ਉਹ ਆਉਂਦਾ ਸੀਗਾ, ਉਹਦਾ ਅੱਗੇ ਵੀ ਯਾਰਾਂ ਦੋਸਤਾਂ ਦੇ ਵੱਲ ਰਹਿਣਾ ਹੁੰਦਾ ਸੀ, ਕਦੀ 4 ਦਿਨ ਨਹੀਂ ਆਇਆ, ਕਦੀ 5 ਦਿਨ ਨਹੀਂ ਆਇਆ। ਅਤੇ ਸਾਡੀ ਨਜ਼ਰ 'ਚ ਉਹ ਬਾਹਰ ਇੱਦਾਂ ਹੀ ਕਿਸੇ ਵੱਲ ਰਹਿ ਰਿਹਾ ਵਾ। ਬੱਚੇ ਅੱਜ ਕੱਲ੍ਹ ਨਹੀਂ ਦੱਸਦੇ, ਤੁਹਾਨੂੰ ਵੀ ਪਤਾ ਹੈ, ਬੱਚੇ ਸਾਰੀ ਗੱਲ ਕਲੀਅਰ ਨਹੀਂ ਕਰਦੇ। ਹਾਂ, ਠੀਕ ਹੈ ਜੀ, ਸਾਨੂੰ ਪਤਾ ਉਹ ਕਿਸੇ ਵੱਲ ਗਏ ਦਾ ਰਹਿਣ, ਲੇਕਿਨ ਹੁਣ ਉਸ ਦੌਰਾਨ ਕੋਈ ਬੰਦਾ ਇਸ ਚੀਜ਼ ਦਾ ਫਾਇਦਾ ਚੁੱਕ ਕੇ ਇੰਨੀ ਗੱਲ ਕਰ ਦੇਵੇ ਕਿ ਉਹ ਮੇਰੇ ਨਾਲ ਵਿਆਹਿਆ ਸੀ ਤਾਂ ਉਹ ਮੇਰੇ ਨਾਲ ਰਹਿੰਦਾ ਰਿਹਾ ਸੀ, ਸਾਡੀ ਨੌਲੇਜ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ। ਹਾਂ ਭਾਜੀ, ਮੈਂ ਦੱਸਦੀ ਹਾਂ। ਤੁਸੀਂ ਕਹਿੰਦੇ ਫੋਟੋਗ੍ਰਾਫੀ, ਉਹਨਾਂ ਨੇ ਜੋ ਫੋਟੋਜ਼ ਦਿਖਾਈਆਂ ਜਾਂ ਕੁਛ ਵੀ ਹੈ। ਦੇਖੋ, ਹੁਣ ਬੱਚਾ ਬਾਹਰ ਜਾ ਕੇ ਕੀ ਕਰ ਆਇਆ, ਉਸਦੇ ਪਰਿਵਾਰ ਨੂੰ ਉਹਦਾ ਕੀ ਪਤਾ ਹੈ, ਠੀਕ ਹੈ ਨਾ? ਜਾਂ ਤਾਂ ਉਹ ਕੁੜੀ ਨੂੰ ਲੈ ਕੇ ਇਸ ਘਰ 'ਚ ਆਇਆ ਹੁੰਦਾ ਤਾਂ ਸਾਨੂੰ ਵੀ ਪਤਾ ਹੁੰਦਾ ਕਿ ਇਹ ਸਾਡੇ ਘਰ ਦੀ ਨੂੰਹ ਆ, ਠੀਕ ਹੈ ਨਾ? ਜਦੋਂ ਉਸ ਬੱਚੇ ਨੇ ਨਾ ਤਾਂ ਘਰ ਆ ਕੇ ਕੋਈ ਜਾਣਕਾਰੀ ਦਿੱਤੀ ਇਸ ਬਾਰੇ ਅਤੇ ਨਾ ਹੀ ਉਹਨੇ ਇਹ ਦੱਸਿਆ ਕਿ ਹਾਂ ਕਿ ਮੈਂ ਬਾਹਰ ਕਿਤੇ ਰਹਿ ਰਿਹਾ ਕਿਸੇ ਕੁੜੀ ਨਾਲ। ਸਾਨੂੰ ਇਸ ਦਾ ਪਤਾ ਕਿੱਦਾਂ ਲੱਗੂ, ਤੁਸੀਂ ਖੁਦ ਦੱਸੋ। ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਬਾਕੀ ਰਹੀ ਗੱਲ ਜਿਸ ਤਰ੍ਹਾਂ ਹੁਣ ਤੁਸੀਂ ਸਾਡੇ ਫਾਦਰ ਸਾਹਿਬ ਨੂੰ ਪੁੱਛ ਰਹੇ ਹੋ ਕਿ ਕਿੱਦਾਂ ਹੋਇਆ, ਕਿੱਦਾਂ ਨਹੀਂ, ਉਹ ਤਾਂ ਵਿਚਾਰੇ ਪਹਿਲੇ ਬਿਮਾਰੀਆਂ ਦੇ ਵਿੱਚ ਪਤਾ ਨਹੀਂ ਕਿਸ ਕਿਸ ਤਰ੍ਹਾਂ ਨਾਲ ਆਪਣੇ ਆਪ ਨੂੰ ਸਾਂਭੀ ਫਿਰਨ ਡਏ ਆ। ਇੱਕ ਜਵਾਨ ਬੰਦੇ ਦੀ ਜਦੋਂ ਬੱਚੇ ਦੀ ਮੌਤ ਹੁੰਦੀ ਹੈ ਨਾ, ਘਰ ਦਾ ਪਤਾ ਨਹੀਂ ਹਾਲ ਕੀ ਹੋ ਜਾਂਦਾ। ਅਸੀਂ ਇਹੋ ਜਿਹੀਆਂ ਚੀਜ਼ਾਂ ਲਈ ਤਾਂ ਤਿਆਰ ਹੀ ਨਹੀਂ ਆ ਜੋ ਸਾਨੂੰ ਅੱਜ ਫੇਸ ਕਰਨੀਆਂ ਪੈਂਦੀਆਂ ਪਈਆਂ। ਤਿਆਰ ਹੋਣਾ ਪਊਗਾ। ਜੇ ਕੋਈ ਸਾਡੇ ਮਤਲਬ ਬੇਮਤਲਬ ਦੇ ਵਿੱਚ ਸਾਡੇ ਉੱਤੇ ਐਲੀਗੇਸ਼ਨ ਲਾਊਗਾ ਤਾਂ ਦੇਖੋ ਭਾਜੀ, ਸਾਨੂੰ ਤਾਂ ਉੱਠਣਾ ਪਊਗਾ। ਅਸੀਂ ਬਿਨਾਂ ਮਤਲਬ ਕੋਈ ਇਲਜ਼ਾਮ ਥੋੜ੍ਹਾ ਸਿਰ 'ਤੇ ਲਵਾਂਗੇ। ਸਾਡਾ ਪਰਿਵਾਰ ਬੜਾ ਵੱਡਾ ਵਾ। ਜੇ ਅਸੀਂ ਚੁੱਪ ਕਰਕੇ ਬਹਿੰਦੇ, ਫਿਰ ਗੁਨੇਗਾਰ ਅਸੀਂ ਕਹਾਉਂਦੇ ਹਾਂ।